ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰੋ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਏਸ਼ੀਆ ਕੱਪ ਤੋਂ ਪਹਿਲਾਂ B C C I ਨੇ ਇਸ ਤਜਰਬੇਕਾਰ ਖਿਡਾਰੀ ਨੂੰ ਹਟਾ ਦਿੱਤਾ ਹੈ। ਪੰਦਰਾਂ ਸਾਲਾਂ ਤੋਂ ਟੀਮ ਇੰਡੀਆ ਦਾ ਹਿੱਸਾ ਸੀ। B C C I ਨੇ ਭਾਰਤੀ ਟੀਮ ਦੇ ਮਾਲਿਸ਼ ਮਾਹਿਰ ਰਾਜੀਵ ਕੁਮਾਰ ਨਾਲ ਸਬੰਧ ਤੋੜ ਲਏ ਹਨ। ਰਾਜੀਵ ਕੁਮਾਰ ਇੱਕ ਦਹਾਕੇ ਤੋਂ ਵੱਧ ਸਮੇਂ ਤੋਂ ਟੀਮ ਇੰਡੀਆ ਦਾ ਹਿੱਸਾ ਸਨ। ਉਹ ਹਾਲ ਹੀ ਵਿੱਚ ਹੋਏ ਇੰਗਲੈਂਡ ਦੌਰੇ ਤੋਂ ਵੀ ਟੀਮ ਦੇ ਨਾਲ ਸਨ, ਪਰ ਹੁਣ ਉਹਨਾਂ ਨੂੰ ਨਵਾਂ ਇਕਰਾਰਨਾਮਾ ਨਹੀਂ ਦਿੱਤਾ ਗਿਆ ਹੈ। ਰਾਜੀਵ ਨੇ ਖੁਦ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਕਹਾਣੀ ਸਾਂਝੀ ਕਰਕੇ ਇਹ ਜਾਣਕਾਰੀ ਦਿੱਤੀ ਹੈ। ਦਰਅਸਲ ਏਸ਼ੀਆਈ ਕੱਪ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਟੀਮ ਇੰਡੀਆ ਬਾਰੇ ਵੱਡੀ ਖਬਰ ਸਾਹਮਣੇ ਆਈ ਹੈ। ਪੰਦਰਾਂ ਸਾਲਾਂ ਤੋਂ ਟੀਮ ਇੰਡੀਆ ਨਾਲ ਜੁੜੇ ਸਪੋਰਟ ਸਟਾਫ ਰਾਜੀਵ ਗੁਪਤਾ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਹੈ। ਰਾਜੀਵ ਹੁਣ ਏਸ਼ੀਆ ਕੱਪ ਦੌਰਾਨ ਟੀਮ ਨਾਲ ਨਹੀਂ ਦਿਖਾਈ ਦੇਣਗੇ। ਤੁਹਾਨੂੰ ਦੱਸ ਦਈਏ ਕਿ ਜਦੋਂ ਭਾਰਤੀ ਟੀਮ ਖਿਡਾਰੀ ਮੈਚ ਖੇਡਣ ਤੋਂ ਬਾਅਦ ਥੱਕ ਜਾਂਦੇ ਹਨ ਤਾਂ ਰਾਜੀਵ ਆਪਣੇ ਮਾਲਿਸ਼ ਰਾਹੀਂ ਖਿਡਾਰੀਆਂ ਦੀ ਥਕਾਵਟ ਦੂਰ ਕਰਦੇ ਹਨ, ਪਰ ਉਹ ਪੰਦਰਾਂ ਖਿਡਾਰੀਆਂ ਦੀ ਟੀਮ ਵਿੱਚ ਇੱਕ ਜਾਣਿਆ ਪਛਾਣਿਆ ਚਿਹਰਾ ਸੀ। ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਕਹਾਣੀ ਸਾਂਝੀ ਕਰਦੇ ਹੋਏ ਰਾਜੀਵ ਨੇ B C C I ਨਾਲ ਇਕਰਾਰਨਾਮਾ ਖਤਮ ਹੋਣ ਬਾਰੇ ਜਾਣਕਾਰੀ ਦਿੱਤੀ ਹੈ ਤੇ ਲਿਖਿਆ ਹੈ, ਇੱਕ ਦਹਾਕੇ ਤੱਕ ਭਾਰਤੀ ਕ੍ਰਿਕਟ ਟੀਮ ਦੀ ਸੇਵਾ ਕਰਨਾ ਮੇਰੇ ਲਈ ਇੱਕ ਸਨਮਾਨ ਦੀ ਗੱਲ ਹੈ। ਇਸ ਮੌਕੇ ਲਈ ਪਰਮਾਤਮਾ ਦਾ ਧੰਨਵਾਦ ਕਰਦਾ ਹਾਂ। ਮੈਂ ਅੱਗੇ ਦੇ ਰਸਤੇ ਲਈ ਬਹੁਤ ਧੰਨਵਾਦੀ ਅਤੇ ਉਤਸ਼ਾਹਿਤ ਹਾਂ। ਭਾਰਤੀ ਟੀਮ ਦੇ ਖਿਡਾਰੀਆਂ ਨੂੰ ਪ੍ਰਸ਼ੰਸਕਾਂ ਲਈ ਰਾਜੀਵ ਕੁਮਾਰ ਸਿਰਫ ਇੱਕ ਸਹਾਇਕ ਸਟਾਫ ਤੋਂ ਵੱਧ ਸੀ। ਹਮੇਸ਼ਾ ਆਪਣੀ ਟ੍ਰੇਡਮਾਰਕ ਮੁਸਕਰਾਹਟ ਨਾਲ ਦੇਖਿਆ ਜਾਂਦਾ ਸੀ। ਕੁਮਾਰ ਹਮੇਸ਼ਾ ਮੈਦਾਨ ਦੇ ਕਿਨਾਰੇ ਮੌਜੂਦ ਰਹਿੰਦਾ ਸੀ ਅਤੇ ਲੋੜ ਪੈਣ ਤੇ ਤੁਰੰਤ ਕਦਮ ਰੱਖਦਾ ਸੀ। ਇਸ ਦਾ ਖੇਡ ਖਤਮ ਹੋਣ ਤੋਂ ਬਾਅਦ ਖਿਡਾਰੀ ਪਹਿਲਾਂ ਅਤੇ ਉਹ ਉਹਨਾਂ ਕੋਲ ਜਾਂਦੇ ਸਨ ਜਾਂ ਜੋ ਥੱਕੇ ਹੋਏ ਅਤੇ ਸਖਤ ਮਾਸਪੇਸ਼ੀਆਂ ਨੂੰ ਆਰਾਮ ਮਿਲ ਸਕੇ ਅਤੇ ਉਹ ਜਲਦੀ ਹੀ ਠੀਕ ਹੋ ਸਕਣ। ਉਹਨਾਂ ਦੀਆਂ ਜ਼ਿੰਮੇਵਾਰੀਆਂ ਸਿਰਫ ਮਸਾਜ ਥੈਰੇਪੀ ਤੱਕ ਸੀਮਿਤ ਨਹੀਂ ਸਨ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।